ਹਜ਼ਾਰਾਂ ਦੀ ਗਿਣਤੀ ਵਿੱਚ ਭਾਰਤੀਆਂ ਨੂੰ, ਪੰਜਾਬੀਆਂ ਨੂੰ ਕੀਤਾ ਡਿਟੇਨ। ਵੀਡੀਓ ਹੋ ਰਹੀਆਂ ਵਾਇਰਲ। ਕਿਤੇ ਫੈਕਟਰੀ ਦੇ ਉੱਪਰ ਛਾਪੇ ਪੈ ਰਹੇ ਆ ਜਾਂ ਫਿਰ ਕਿਤੇ ਫਾਰਮ ਦੇ ਉੱਪਰ ਛਾਪੇ ਪੈ ਰਹੇ ਆ, ਰੈਸਟੋਰੈਂਟਾਂ ਦੇ ਉੱਪਰ ਵੀ ਛਾਪੇ ਪੈ ਰਹੇ ਆ। ਜੀ ਹਾਂਜੀ, ਜਿੱਥੇ ਹਜ਼ਾਰਾਂ ਹੀ ਇਮੀਗ੍ਰਾਂਟਸ ਨੂੰ ਡਿਟੇਨ ਕੀਤਾ ਤੇ ਉਹਨਾਂ ਨੂੰ ਬਹੁਤ ਜਲਦ ਡਿਪੋਰਟ ਵੀ ਕੀਤਾ ਜਾਏਗਾ। ਇਹਨਾਂ ਦੇ ਵਿੱਚ ਗਿਣਤੀ ਜ਼ਿਆਦਾ ਓਲਡ ਏਜ ਦੀ ਆ, ਬਜ਼ੁਰਗਾਂ ਦੀ ਆ, ਜਿਹੜੇ ਬਜ਼ੁਰਗ ਆਪਣੇ ਕਿਸੇ ਨੇ ਆਪਣੇ ਮੰਮੀ ਡੈਡੀ ਨੂੰ ਬੁਲਾਇਆ ਹੁੰਦਾ ਇੱਥੇ ਤੇ ਉਹਨਾਂ ਨੂੰ ਕੰਮਾਂ ਦੇ ਉੱਪਰ ਲਾਇਆ ਹੁੰਦਾ। ਸੋ ਇਦਾਂ ਦੀਆਂ ਵੀਡੀਓਜ਼ ਲਗਾਤਾਰ ਵਾਇਰਲ ਹੋ ਰਹੀਆਂ ਤੇ ਹਜ਼ਾਰਾਂ ਪੰਜਾਬੀ ਦੱਸੇ ਜਾ ਰਿਹਾ ਕਿ ਜਿਨ੍ਹਾਂ ਨੂੰ ਹੁਣ ਡਿਟੇਨ ਕਰ ਲਿਆ, ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਨੂੰ ਬਹੁਤ ਜਲਦੀ ਡਿਪੋਰਟ ਕੀਤਾ ਜਾਏਗਾ। ਜੀ ਹਾਂਜੀ, ਇਹ ਖਬਰਾਂ ਆ ਰਹੀਆਂ UK ਤੋਂ। UK 'ਚ ਸਖਤਾਈ ਹੱਦ ਤੋਂ ਬਾਹਰ ਹੋਈ ਪਈ ਆ। ਇਮੀਗ੍ਰੇਸ਼ਨ ਦੇ ਹਰ ਇੱਕ ਜਗ੍ਹਾ ਤੇ ਛਾਪੇਮਾਰੀ ਹੋ ਰਹੀ ਆ। ਉਹ ਕੋਈ ਵੀ ਫੈਕਟਰੀ ਦੇਖ ਲਓ ਜਾਂ ਕਿਸੇ ਵੀ ਫਾਰਮਾਂ ਦੇ ਉੱਪਰ ਦੇਖ ਲਓ, ਕਿਤੇ ਵੀ ਤੁਸੀਂ ਰੈਸਟੋਰੈਂਟਾਂ ਦੇ ਉੱਪਰ ਦੇਖ ਲਓ, ਇਮੀਗ੍ਰੇਸ਼ਨ ਪੂਰੀ ਤਰ੍ਹਾਂ ਦੇ ਨਾਲ ਇੱਕ ਟਾਈਮ ਸਖਤੀ ਨਾਲ ਕਾਰਵਾਈ ਕਰ ਰਹੀ ਹੈ, ਜਿਸ ਦੀਆਂ ਵੀਡੀਓਜ਼ ਵੀ ਲਗਾਤਾਰ ਬਾਹਰ ਆ ਰਹੀਆਂ। ਸੋ ਆਹ ਵੀਡੀਓ ਇੱਕ ਦੇਖ ਲਓ, ਇਹ ਆਈ ਹੋਈ ਹੈ ਕਿ ਫੈਕਟਰੀ 'ਚੋਂ ਜਿੱਥੇ ਕਿ ਪੰਜਾਬੀ ਆ ਬਹੁਤ ਵੱਡੀ ਗਿਣਤੀ ਦੇ ਵਿੱਚ, ਜਿਨ੍ਹਾਂ ਨੂੰ ਡਿਟੇਨ ਕੀਤਾ ਗਿਆ ਔਰ ਜਿਨ੍ਹਾਂ ਦੇ ਪੇਪਰ ਪੂਰੇ ਪ੍ਰੋਪਰ ਚੈੱਕ ਕੀਤੇ ਜਾ ਰਹੇ ਆ।
With the entire
ਤੁਹਾਨੂੰ ਪਤਾ ਹੈ ਕਿ ਮੋਸਟਲੀ ਆਪਣੇ ਇਦਾਂ ਦੇ ਹੁੰਦੇ ਆ ਕਿ ਜਿਨ੍ਹਾਂ ਦੇ ਕੋਲ ਡਾਕੂਮੈਂਟ ਪੂਰੇ ਨਹੀਂ ਹੁੰਦੇ, ਵੀਜ਼ੇ ਖਤਮ ਹੋਏ ਹੁੰਦੇ ਆ, ਓਵਰਸਟੇ ਹੋਈ ਹੁੰਦੀ ਆ, ਸੋ ਇਹਨਾਂ ਨੂੰ ਡਿਟੇਨ ਕਰ ਲਿੱਤਾ ਜਾਂਦਾ। ਸੋ ਇਸ ਟਾਈਮ ਦੇ ਉੱਪਰ ਸਖਤੀ ਹੱਦ ਤੋਂ ਪਾਰ ਹੋਈ ਪਈ ਆ। ਇਹ ਕੋਈ UK ਦੀ ਗੱਲ ਨਹੀਂ, ਇਹ ਹਰ ਇੱਕ ਪਾਸੇ ਜਿੱਥੇ ਤੁਸੀਂ ਜਾਓ, ਹਰ ਇੱਕ ਕੰਟਰੀ ਨੇ ਸਖਤਾਈ ਕੀਤੀ ਹੋਈ ਹੈ। ਬਹੁਤ ਜ਼ਿਆਦਾ ਛਾਪੇਮਾਰੀ ਹੋ ਰਹੀ ਹੈ ਇਮੀਗ੍ਰੇਸ਼ਨ ਦੇ। ਤੁਸੀਂ ਆਪ ਹੀ ਦੇਖ ਸਕਦੇ ਹੋ ਹੁਣ ਕਿੰਨੇ ਬੰਦਿਆਂ ਨੂੰ ਚੁੱਕਿਆ ਇਹਨਾਂ ਨੇ। ਮੈਂ ਵੀਡੀਓ ਪੂਰੀ ਚਲਾਉਂਗਾ, ਬਾਕੀ ਤੁਸੀਂ ਵੀਡੀਓ ਵੀ ਪੂਰੀ ਦੇਖ ਲਿਓ, ਮੈਂ ਕੱਲੀ ਕੱਲੀ ਵੀਡੀਓ ਚਲਾਉਂਗਾ। ਇਹ ਤਿੰਨ ਵੀਡੀਓ ਸਾਹਮਣੇ ਆਈਆਂ ਹੋਈਆਂ, ਜਿਹਦੇ ਵਿੱਚ ਫੈਕਟਰੀ ਦੇ ਵਿੱਚੋਂ ਵੀ ਬੰਦੇ ਚੱਕੇ ਆ, ਜਿਹਦੇ ਵਿੱਚ ਆਪਣੇ ਪੰਜਾਬੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੀਗੇ, ਔਰ ਇੱਕ ਫਾਰਮ ਦੇ ਉੱਪਰ ਵੀ ਛਾਪਾ ਮਾਰਿਆ, ਜਿਹਦੇ ਵਿੱਚ ਵੀ ਆਪਣੇ ਪੰਜਾਬੀ ਸੀਗੇ ਔਰ ਓਲਡ ਸੀਗੇ, ਆਪਣੇ ਬਜ਼ੁਰਗ ਸੀਗੇ, ਬੇਬੇ ਮਾਤਾਵਾਂ ਸੀਗੀਆਂ, ਜਿਨ੍ਹਾਂ ਨੂੰ
Hitting two buildings where the suspected illegals are working.
Stop what you're doing, put everything down, please. So from immigration, we've come just to need to do a few checks. Does anyone speak English?
Morning, people. Going to need you all to stop what you're doing at the moment because we need to speak to you regarding your immigration status. Anybody got any ID with them? ID? Driving licence? Bank cards? No? Basically, this is a warrant.
Farm ਤੋਂ ਚੱਕਿਆ ਤੇ ਉਸ ਤੋਂ ਬਾਅਦ ਇਹ ਰੈਸਟੋਰੈਂਟ ਦੇ ਵਿੱਚ ਵੀ ਛਾਪੇਮਾਰੀ ਹੋਈ ਆ, ਉੱਥੋਂ ਵੀ ਡਿਟੇਨ ਹੋਏ ਆ ਬੰਦੇ, ਉੱਥੋਂ ਵੀ ਜਿਨ੍ਹਾਂ ਦੇ ਕੋਲ ਡਾਕੂਮੈਂਟ ਨਹੀਂ ਸੀ ਉਹਨਾਂ ਨੂੰ ਵੀ ਚੱਕਿਆ। ਸੋ ਇਹ
An employer can be fined up to £10,000 for every illegal worker they hire.
Just follow my colleague round.
Follow these officers, please.
The team are continuing to sweep the rest of the building to make sure that there's nobody.
ਲਗਾਤਾਰ ਛਾਪੇਮਾਰੀ ਹੁੰਦੀ ਪਈ ਆ ਔਰ ਤੁਸੀਂ ਹੁਣ ਦੇਖਣਾ ਤੁਸੀਂ ਸੇਫ ਕਿੱਥੇ ਆ? ਸੇਫ ਕਿਸੇ ਵੀ ਪਾਸੇ ਨਹੀਂ ਅੱਜ ਦੇ ਟਾਈਮ ਦੇ ਵਿੱਚ। ਅਮਰੀਕਾ ਨੇ ਉਧਰ ਦੇਖ ਲਓ ਕਿੱਡਾ ਵੱਡਾ ਟੀਚਾ ਰੱਖਿਆ ਹੋਇਆ, ਕਿਸ ਤਰ੍ਹਾਂ ਉੱਥੇ ਗੋਲੀਬਾਰੀ ਚੱਲ ਰਹੀ ਆ। ਆਈਸ ਤੇ ਏਜੰਟਾਂ ਨੇ ਗੋਲੀ ਮਾਰ ਕੇ ਇੱਕ ਔਰਤ ਨੂੰ ਹੀ ਮਾਰ ਦਿੱਤਾ ਜੀ। ਹਾਂਜੀ, ਉੱਥੋਂ ਵੀ ਵੀਡੀਓਜ਼ ਐਦਾਂ ਦੀਆਂ ਆ ਰਹੀਆਂ, ਹਾਲਾਤ ਬਹੁਤ ਹੀ ਤਣਾਅਪੂਰਨ ਬਣੇ ਹੋਏ ਆ ਸਖਤੀ ਨੂੰ ਲੈ ਕੇ, ਕਿਉਂਕਿ ਮਿਨੀਸੋਟਾ ਦੇ ਵਿੱਚ ਲੋਕਾਂ ਨੂੰ ਡਿਪੋਰਟ ਕਰਨ ਦਾ ਟੀਚਾ ਰੱਖਿਆ ਹੋਇਆ ਕਿ 10 ਲੱਖ ਬੰਦਿਆਂ ਨੂੰ ਖਾਲੀ ਮਿਨੀਸੋਟਾ ਦੇ ਵਿੱਚੋਂ ਡਿਪੋਰਟ ਕਰਨਾ। ਸੋ ਉਸੇ ਦੀ ਤਰਜ਼ ਦੇ ਉੱਪਰ ਹਰ ਇੱਕ ਕੰਟਰੀ ਦੇ ਵਿੱਚ ਸਖਤਾਈ ਹੋਈ ਵੀ ਆ, ਜਿਹਦੇ ਵਿੱਚੋਂ ਇੰਗਲੈਂਡ ਇੱਕ ਆ ਤੇ ਇੰਗਲੈਂਡ ਦੇ ਵਿੱਚੋਂ ਤੁਸੀਂ ਦੇਖ ਸਕਦੇ ਆ, ਮੈਂ ਨਾਲ ਨਾਲ ਵੀਡੀਓ ਵੀ ਚਲਾ ਕੇ ਰੱਖੀ ਹੋਈ ਆ, ਤੁਸੀਂ ਦੇਖ ਸਕਦੇ ਕਿ ਕਿਸ ਤਰ੍ਹਾਂ ਕੱਲੇ ਕੱਲੇ ਨੂੰ ਚੈੱਕ ਕੀਤਾ ਜਾ ਰਿਹਾ। ਬਹੁਤ ਆਪਣੀਆਂ ਮਾਤਾਵਾਂ ਨੂੰ, ਆਪਣੇ ਬਜ਼ੁਰਗਾਂ ਨੂੰ ਤੇ ਵਿਚਾਰਿਆਂ ਨੂੰ ਇੰਗਲਿਸ਼ ਵੀ ਨਹੀਂ ਆਉਂਦੀ, ਕਿਉਂਕਿ ਉਹ ਇੰਗਲਿਸ਼ ਦੇ ਵਿੱਚ ਗੱਲ ਕਰਦੇ ਪਏ ਆ। ਸੋ ਵਿਚਾਰੇ ਕਿੰਨੇ ਲਾਚਾਰ ਹੋਏ ਆ। ਇਹਨਾਂ ਦੇ ਬੇਟੇ ਜਿਹੜੇ ਇਹਨਾਂ ਦੇ ਲੈ ਕੇ ਗਏ ਹੋਣਗੇ, ਇਹਨਾਂ ਨੂੰ ਟੂਰਿਸਟ ਵੀਜ਼ੇ ਲਵਾਏ ਹੋਣਗੇ ਜਾਂ ਫਿਰ ਕਿੱਦਾਂ ਵੀ ਇਹ ਡਿਪੈਂਡਡ ਵੀਜ਼ੇ ਤੇ ਹੋਣਗੇ, ਪਰ ਇਹਨਾਂ ਨੂੰ ਕੰਮ ਦੇ ਉੱਪਰ ਭੇਜਿਆ ਗਿਆ ਸੀ। ਫਿਰ ਇਹਨਾਂ ਨੂੰ ਵਿਚਾਰਿਆਂ ਨੂੰ ਕੰਮ ਦੇ ਉੱਪਰ ਹੁਣ ਡਿਟੇਨ ਕੀਤਾ ਜਾਏਗਾ, ਕਾਰਵਾਈ ਹੋਏਗੀ। ਕੀ ਇੱਜ਼ਤ ਰਹੇਗੀ ਕਿ ਆਪਣੇ ਬਜ਼ੁਰਗ ਡਿਪੋਰਟ ਹੋਣਗੇ, ਆਪਣੇ ਕੋਲ ਸਾਰਾ ਕੁਝ ਹੁੰਦੇ ਹੋਏ ਵੀ? ਨਾ ਇਦਾਂ ਦੇ ਕੰਮ ਕਰਿਆ ਕਰੋ, ਨਾ ਆਪਣੇ ਬਜ਼ੁਰਗਾਂ ਨੂੰ ਦਿਹਾੜੀਆਂ ਤੇ ਕੰਮਾਂ ਕਾਰਾਂ ਤੇ ਭੇਜਿਆ ਕਰੋ ਅਗਰ ਉਹਨਾਂ ਕੋਲ ਪਰਮਿਟ ਨਹੀਂ ਆ। ਅਗਰ ਪਰਮਿਟ ਹੈਗਾ, ਬਜ਼ੁਰਗ ਤੁਹਾਨੂੰ ਪਤਾ ਘਰੇ ਵੀ ਨਹੀਂ ਬਹਿੰਦੇ, ਨਹੀਂ ਬੈਠਣਾ ਆਉਂਦਾ ਉਹਨਾਂ ਨੂੰ, ਸੋ ਉਹ ਕੰਮ ਤੇ ਜਾਂਦੇ। ਪਰ ਅਗਰ ਪਰਮਿਟ ਨਹੀਂ ਆ ਤਾਂ ਬਜ਼ੁਰਗਾਂ ਲਈ ਬਹੁਤ ਮੁਸ਼ਕਲ ਆਉਂਦੀ ਆ। ਮੁੰਡਾ ਖੁੰਡਾ ਡਿਪੋਰਟ ਹੋਵੇ, ਡਿਟੇਨ ਹੋਵੇ, ਜਰ ਲੈਂਦਾ, ਪਰ ਜਦੋਂ ਕਿਸੇ ਬਜ਼ੁਰਗ ਨੂੰ ਡਿਟੇਨ ਕੀਤਾ ਜਾਂਦਾ, ਤੁਹਾਨੂੰ ਪਤਾ ਹੀ ਆ ਉਸ ਦੇ ਉੱਪਰ ਕੀ ਬੀਤਦੀ ਆ। ਸਾਰੀ ਲਾਈਫ ਦੇ ਵਿੱਚ ਬੰਦੇ ਨੇ ਕੁਝ ਇਦਾਂ ਦਾ ਕੀਤਾ ਨਹੀਂ ਹੁੰਦਾ, ਜਿਹੜੀ ਲਾਸਟ ਦੇ ਵਿੱਚ ਇਦਾਂ ਦੇ ਕੰਮ ਕਰਕੇ ਉਹਨੂੰ ਜ਼ਿੱਲਤ ਸਹਿਣੀ ਪੈਂਦੀ ਆ। ਸੋ ਇਹ ਰਿਪੋਰਟ ਲਗਾਤਾਰ ਆ ਰਹੀਆਂ UK ਤੋਂ, ਪੂਰੀਆਂ ਵੀਡੀਓ ਤੁਸੀਂ ਦੇਖ ਲਿਓ ਕਿਸ ਤਰ੍ਹਾਂ ਬੰਦਿਆਂ ਨੂੰ ਕੋਹ ਕੋਹ ਕੇ ਚੁੱਕ ਰਹੀ ਹੈ, ਕਿਸ ਤਰ੍ਹਾਂ ਇਮੀਗ੍ਰੇਸ਼ਨ ਹਰ ਇੱਕ ਜਗ੍ਹਾ ਤੇ ਛਾਪੇਮਾਰੀ ਹੋ ਰਹੀ ਹੈ ਤੇ ਹਜ਼ਾਰਾਂ ਹੀ ਪੰਜਾਬੀ ਆਪਣੇ ਡਿਟੇਨ ਕਰ ਲਿਆ, ਚੁੱਕ ਲਿਆ। ਤੇ ਇਹ ਨਿਊਜ਼ ਫੇਕ ਨਹੀਂ ਆ, ਇੱਕ ਮਹੀਨੇ ਤੋਂ ਲਗਾਤਾਰ ਛਾਪੇਮਾਰੀ ਹੋ ਰਹੀ ਆ। 2026 ਦਾ ਟਾਰਗੇਟ ਬਹੁਤ ਵੱਡਾ ਰੱਖਿਆ ਹੋਇਆ UK ਨੇ ਵੀ ਕਿ ਜਿੰਨੇ ਵੀ ਇੱਥੇ ਇਲੀਗਲ ਇਮੀਗ੍ਰਾਂਟਸ ਆ, ਸਾਰਿਆਂ ਨੂੰ ਡਿਪੋਰਟ ਕੀਤਾ ਜਾਏਗਾ ਤੇ ਉਹਦੇ ਅਸਰ ਤੇ ਉਹਦੀਆਂ ਵੀਡੀਓ ਸਾਹਮਣੇ ਆਉਣ ਲੱਗ ਗਈਆਂ ਤੇ ਇੰਨੀ ਕੁ ਜ਼ਿਆਦਾ ਸਖਤੀ ਹੋਈ ਵੀ ਆ। ਤੇ ਤੁਸੀਂ ਖੁਦ ਆਪ ਕਮੈਂਟ ਕਰਕੇ ਦੱਸਿਓ ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਕੀ ਤੁਸੀਂ ਸੋਚ ਰਹੇ ਆ ਔਰ ਕੀ ਤੁਹਾਡੇ ਦਿਲ ਦੇ ਵਿੱਚ ਰਾਏ ਆ। ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ ਤਾਂ ਕਿ ਹਰ ਇੱਕ ਬੰਦੇ ਤੱਕ ਇਹ ਵੀਡੀਓ ਪਹੁੰਚ ਜਾਵੇ ਤੇ ਉਹਨੂੰ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਕਿਸ ਹੱਦ ਤੱਕ ਸਖਤਾਈ ਚੱਲਦੀ ਪਈ ਆ। ਬਾਕੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਔਰ ਵੀਡੀਓ ਪੂਰੀ ਦੇਖ ਲਿਓ।